ਭਾਈ ਸੰਤੋਖ ਸਿੰਘ ਜੀ ਨੇ ਪੁਰਾਣੀਆਂ ਮਿੱਥਾਂ ਤਾਂ ਪੇਸ਼ ਕੀਤੀਆਂ ਕੀਤੀਆਂ, ਬਹੁਤ ਸਾਰੀਆਂ ਮਿੱਥਾਂ ਹੈਗੀਆਂ ਨੇ ਜਿਹੜੀਆਂ ਉਹਨਾਂ ਨੇ ਆਪਣੇ ਕੋਲੋਂ ਘੜੀਆਂ। ਤੇ ਤੁਸੀਂ, ਮੈਂ ਇੱਕ ਐਗਜ਼ਾਮਪਲ ਦਿੰਦਾ ਤੁਹਾਨੂੰ। ਗੁਰੂ ਨਾਨਕ ਦੇਵ ਜੀ ਹਰਿਦੁਆਰ ਗਏ ਨੇ, ਹਰਿਦੁਆਰ ਇਤਿਹਾਸਕ ਤੌਰ ਤੇ ਗਏ ਸਨ।
ਹਾਂਜੀ।
ਇਹ ਤਾਂ ਠੀਕ ਹੈ, ਲੇਕਿਨ ਉੱਥੇ ਭਾਈ ਸੰਤੋਖ ਸਿੰਘ ਸਾਖੀ ਲਿਖਦੇ ਨੇ ਹੁਣ, ਜਿਹੜੀ ਕਿ ਚਾਰਾਂ ਜਨਮ ਸਾਖੀਆਂ 'ਚ ਨਹੀਂ ਹੈ। ਭਾਈ ਸੰਤੋਖ ਸਿੰਘ ਲਿਖਦੇ ਨੇ ਕਿ ਸੰਗਤ ਬੈਠੀ ਹੈ, ਮਹਾਰਾਜ ਉਪਦੇਸ਼ ਦੇ ਕੇ ਹਟੇ ਨੇ, ਦੇਖ ਰਹੇ ਨੇ ਕਿ ਮਾਤਾ ਗੰਗਾ ਹੱਥਾਂ 'ਚ ਸੋਨੇ ਦਾ ਥਾਲ ਹੀਰੇ ਮੋਤੀਆਂ ਨਾਲ ਭਰਿਆ ਹੋਇਆ ਲਈ ਆਉਂਦੇ ਨੇ। ਹੁਣ ਗੰਗਾ ਦੇਵੀ ਦਿਖਾਣੀ ਹੈ ਭਾਈ ਸੰਤੋਖ ਸਿੰਘ ਨੇ, ਪਾਣੀ ਦੀ ਤਾਂ ਸ਼ਕਲ ਨਹੀਂ ਬਣਦੀ ਕੋਈ, ਹਵਾ ਦੀ ਸ਼ਕਲ ਨਹੀਂ ਕੋਈ ਬਣਦੀ ਹੁੰਦੀ। ਫਿਰ ਲਿਖਦੇ ਨੇ ਬਰਫ਼ ਦੀ ਬਣੀ ਹੋਈ ਪਰੀ ਸੀ।
ਅੱਛਾ।
ਸ਼ੇਪ ਦੇ ਦਿੱਤੀ ਨਾ, ਬਰਫ਼ ਦੀ ਬਣੀ ਹੋਈ ਪਰੀ ਮਾਤਾ ਗੰਗਾ ਜੀ ਹੱਥਾਂ 'ਚ ਸੋਨੇ ਦਾ ਥਾਲ ਮੋਤੀਆਂ ਨਾਲ ਭਰੀ ਲਿਆਏ, ਮਹਾਰਾਜ ਦੇ ਚਰਨਾਂ 'ਚ ਰੱਖ ਦਿੱਤਾ, ਮਨਜ਼ੂਰ ਕਰੋ ਮਹਾਰਾਜ।